ਐਵੇਕਾਡੋ ਪੰਜਾਬ ਦੇ ਵਿੱਚ ਸੈੱਟ ਹੋ ਚੁੱਕੇ ਨੇ ਤੇ ਇਹਨਾਂ ਦਾ ਹੁਣ ਸਾਈਜ਼ ਤੇ ਸਕਸੈਸ ਰੇਟ ਕੀ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ, ਅੱਜ ਆਪਾਂ ਐਵੇਕਾਡੋ ਦੇ ਬੂਟੇ ਕੋਲ ਖੜ੍ਹੇ ਹਾਂ ਜੀ ਤੇ ਐਵੇਕਾਡੋ ਦਾ ਹੁਣ ਸਾਈਜ਼ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੇ ਕੁਛ ਕੁ ਮੇਰੇ ਕੋਲ ਆਹ ਲੱਗੇ ਹੋਏ ਨੇ ਜੀ ਤੇ ਕੁਛ ਕੁ ਪਿੱਛੇ ਆਹ ਗੁੱਛਿਆਂ ਦੇ ਰੂਪ ਦੇ ਵਿੱਚ ਵੀ ਲੱਗੇ ਹੋਏ ਨੇ ਜੀ। ਤੇ ਐਵੇਕਾਡੋ ਦੋਸਤੋ ਆਪਣੇ ਕੋਲ ਸੈੱਟ ਹੋ ਚੁੱਕੇ ਆ। ਜਿਹੜਾ ਇਹਦਾ ਸਮਾਂ ਸੈੱਟ ਹੋਣ ਦਾ, ਅਪ੍ਰੈਲ ਦੇ ਵਿੱਚ ਸੈੱਟ ਹੋਣ ਲੱਗਦਾ ਜੀ। ਅਪ੍ਰੈਲ ਤੋਂ ਮਈ ਦੇ ਵਿੱਚ ਆ ਕੇ ਇਹ ਤਕਰੀਬਨ ਨਿੰਬੂ ਦੇ ਸਾਈਜ਼ ਦਾ ਬਣ ਚੁੱਕਿਆ ਜੀ ਆਪਣੇ ਕੋਲ, ਨਿੰਬੂ ਦੇ ਲਗਭਗ, ਕੋਈ ਥੋੜ੍ਹਾ ਛੋਟਾ, ਕੋਈ ਥੋੜ੍ਹਾ ਜਿਹਾ ਵੱਡਾ। ਗੁੱਛਿਆਂ ਦੇ ਰੂਪ 'ਚ ਵੀ ਲੱਗਿਆ, ਕੱਲਾ ਕੱਲਾ ਵੀ ਲੱਗਿਆ। ਜਿਹੜੇ ਇਸ ਰੁੱਖ ਕੋਲ ਖੜ੍ਹੇ ਆ ਜੀ, ਤਕਰੀਬਨ 60-70 ਜਿਹੜੇ ਫਲ ਨੇ ਉਹ ਆਪਾਂ ਆਸਾਨੀ ਨਾਲ ਦੇਖ ਸਕਦੇ ਹਾਂ ਜੀ। ਇਹਨਾਂ ਦਾ ਪਿਛਲੀ ਵਾਰ ਜਿਹੜਾ ਸਾਈਜ਼ ਆਪਾਂ ਦੇਖਿਆ ਸੀ, ਉਹ ਲਗਭਗ 375 ਗ੍ਰਾਮ ਦਾ ਹੋਇਆ ਸੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੰਨਾ ਸਾਈਜ਼ ਕਰਦਾ, ਕਿੰਨਾ ਵਜਨ ਇਹਦਾ ਹੁੰਦਾ, ਕਿੰਨੇ ਟਾਈਮ 'ਚ ਪੱਕਦਾ ਤੇ ਇਹਦੀ ਨਿਊਟ੍ਰੀਸ਼ਨ ਵੈਲਿਊ। ਹੁਣ ਆਪਾਂ ਨੂੰ ਪਤਾ ਲੱਗ ਗਿਆ ਜੀ, ਲੁਧਿਆਣਾ ਲੈਬ ਹੈਗੀ ਹੈ ਜੀ ਆਪਣੇ ਕੋਲ PAU ਦੀ, ਉਹਦੇ 'ਚੋਂ ਆਪਾਂ ਇਹਦੇ 'ਚ ਤੇਲ ਦਾ, ਆਇਲ ਦਾ ਕੰਟੈਂਟ ਕਿੰਨਾ, ਬਾਕੀ ਕੀ ਕੀ ਹੈ ਜੀ, ਉਹ ਸਾਰੀ ਲਿਸਟਿੰਗ ਕਰਵਾਵਾਂਗੇ ਕਿ ਇਹ ਵੈਰਾਈਟੀ ਆਪਣੇ ਪੰਜਾਬ ਦੇ ਵਿੱਚ ਸਕਸੈਸਫੁਲ ਹੋਊਗੀ ਤਾਂ ਇਹਦੇ ਤੋਂ ਆਪਾਂ ਜਿਹੜਾ ਕਲਮਾਂ ਲੈ ਕੇ ਬੂਟੇ ਤਿਆਰ ਕਰਕੇ ਆਪਾਂ ਅੱਗੇ ਵੀ ਸੇਲ ਕਰਾਂਗੇ ਜੀ, ਕਿਉਂਕਿ ਜਿਹੜੇ ਬੂਟੇ ਆਪਾਂ ਬਾਹਰੋਂ ਮੰਗਾਉਂਦੇ ਆ ਪਿੰਕਰਟਨ, ਰੀਡ ਓਟਿੰਗਰ ਦੇ, ਉਹ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਆ। ਜਦੋਂ ਆਪਾਂ ਬੂਟਾ ਆਪਣੇ ਕੋਲੇ ਤਿਆਰ ਕਰ ਲਾਂਗੇ ਜੀ, ਤਾਂ ਥੋੜ੍ਹੀ ਆਪਾਂ ਨੂੰ ਇਹ ਹੋ ਜੂ, ਸੰਤੁਸ਼ਟੀ ਹੋ ਜੂਗੀ ਵੀ ਆਪਾਂ ਸਹੀ ਰੇਟ ਕਸਟਮਰ ਨੂੰ ਬੂਟਾ ਦੇ ਸਕੀਏ ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਾਗਾਂ ਦੇ ਵਿੱਚ ਆਪਣੇ ਪੰਜਾਬ ਦੀ ਧਰਤੀ ਦੇ ਵਿੱਚ ਪੈਦਾ ਹੋਈ ਆਪਣੀ ਕੋਈ ਨਸਲ ਲਾ ਸਕੀਏ, ਕਿਉਂਕਿ ਐਵੇਕਾਡੋ ਦੇ ਵਿੱਚ ਇਹ ਹੈ ਜੀ, ਜੋ ਸੀਡ ਤੋਂ ਤਿਆਰ ਹੁੰਦਾ, ਉਹ ਇੱਕ ਨਵਾਂ ਵੱਖਰਾ ਐਵੇਕਾਡੋ ਹੀ ਤਿਆਰ ਹੁੰਦਾ, ਉਹਦੀ ਵੈਰਾਈਟੀ ਹੈ ਜਿਹੜੀ ਉਹ ਵੱਖਰੀ ਹੀ ਹੁੰਦੀ ਆ। ਹੁਣ ਆਪਾਂ ਇਹਦੀ ਵੈਰਾਈਟੀ ਬਹੁਤ ਵਧੀਆ ਲੱਗੀ ਮੈਨੂੰ, ਚੈੱਕ ਕਰਾ ਚੁੱਕੇ ਹਾਂ ਜੀ, ਕਿਉਂਕਿ ਟੇਸਟ ਵਾਈਜ਼ ਤੇ ਇਹਦੇ ਗੁੱਦੇ ਦਾ ਜਿਹੜਾ ਹੈਗਾ ਜੀ, ਉਹ ਕਿੰਨਾ ਕੁ ਪਲਪ ਇਹਦੇ ਵਿੱਚ ਉਹਦਾ ਤੇ ਸੀਡ ਕਿੱਡਾ ਕੁ, ਉਹ ਸਾਰਾ ਕੁਛ ਆਪਾਂ ਚੈੱਕ ਕਰਾ ਚੁੱਕੇ ਹਾਂ ਜੀ। ਤੇ ਅੱਗੇ ਜਿਹੜੇ ਆਪਣੇ ਗ੍ਰਾਫਟਡ ਬੂਟੇ ਨੇ ਜੀ, ਹੁਣ ਆਪਾਂ ਉਹਦੇ ਕੋਲੇ ਚੱਲਾਂਗੇ। ਉਹਦੇ 'ਚ ਵੀ ਤਕਰੀਬਨ 150 ਤੋਂ ਪਲੱਸ ਜਿਹੜਾ ਹੈਗਾ ਜੀ ਫਰੂਟ ਸੈੱਟ ਹੋ ਚੁੱਕਿਆ। ਆਜੋ ਆਪਾਂ ਉਹਦੇ ਕੋਲ ਚੱਲਦੇ ਹਾਂ। ਦੋਸਤੋ, ਹੁਣ ਇਹ ਵੈਰਾਈਟੀ ਹੋਰ ਆ ਜੀ ਆਪਣੇ ਕੋਲ, ਗ੍ਰਾਫਟਡ ਸੀ ਜੀ। ਇਹਦਾ ਤਕਰੀਬਨ ਆਪਣੇ ਕੋਲ ਤੀਜਾ ਫਰੂਟ ਆ ਜੀ। ਤੁਸੀਂ ਇਹਦਾ ਸਾਈਜ਼ ਦੇਖ ਸਕਦੇ ਹੋ ਜੀ, ਇਹਦਾ ਜਿਹੜਾ ਟੈਕਸਚਰ ਆ ਉਹਦੇ ਨਾਲੋਂ ਵੱਖਰਾ ਜੀ। ਇਹ ਗੋਲ ਸ਼ੇਪ ਦੇ ਵਿੱਚ ਆ ਰਿਹਾ ਜੀ, ਉਹ ਥੋੜ੍ਹਾ ਲੰਬਾ ਤੇ ਇਦੋਂ ਵੱਡਾ ਹੋ ਚੁੱਕਿਆ। ਇਹ ਤਕਰੀਬਨ ਹੁਣ ਮਟਰ ਦੇ ਦਾਣੇ ਤੋਂ ਥੋੜ੍ਹੇ ਜਿਹੇ ਵੱਡੇ ਹੋਏ ਨੇ ਜੀ, ਤੇ ਉਹ ਨਿੰਬੂ ਤੋਂ ਵੱਡੇ ਹੋ ਚੁੱਕੇ ਆ ਜੀ, ਨਿੰਬੂ ਦੇ ਸਾਈਜ਼ ਦੇ ਜਾਂ ਨਿੰਬੂ ਤੋਂ ਥੋੜ੍ਹੇ ਜਿਹੇ ਵੱਡੇ। ਇਹਨਾਂ ਦੇ ਵਿੱਚ ਫਰਕ ਕੀ ਆ ਕਿ ਉਹਦਾ ਦੂਜਾ ਫਰੂਟ ਆ ਜੀ, ਇਹਦਾ ਆਪਣੇ ਕੋਲ ਤੀਜਾ ਫਰੂਟ ਆ। ਇਹ ਪਿਛਲੇ 3 ਸਾਲਾਂ ਤੋਂ ਆਪਣੇ ਕੋਲ ਫਰੂਟ ਦੇ ਰਿਹਾ ਜੀ। ਇਹ 6 ਸਾਲ ਦਾ ਬੂਟਾ ਜੀ, 3 ਸਾਲ ਤੋਂ ਫਰੂਟ ਦੇ ਰਿਹਾ। ਪਹਿਲਾਂ ਦੋ ਕੁ ਦਾਣੇ ਲੱਗੇ ਸੀ, ਫਿਰ 30-35 ਦਾਣੇ ਲੱਗੇ ਸੀ। ਹੁਣ ਇਹਦੇ 'ਚ 150 ਤੋਂ ਪਲੱਸ ਆਪਣੇ ਕੋਲੇ ਦਾਣੇ ਲੱਗੇ ਹੋਏ ਆ ਜੀ। ਸਾਰੇ ਬੂਟਾ ਭਰਿਆ ਪਿਆ ਤਕਰੀਬਨ ਹਰ ਨੋਡ ਤੇ।
ਹਰ ਏਰੀਏ ਦੇ ਵਿੱਚ ਫਰੂਟ ਹੈਗਾ ਜੀ ਇਹਦੇ 'ਚ ਸੈੱਟ ਆ ਜਿਹੜਾ। ਤੇ ਹੁਣ ਇਹਦੀ ਨਿਊਟ੍ਰੀਸ਼ਨ ਵੈਲਿਊ ਅੱਗੇ ਹੋਰ ਪੂਰੀ ਕਰਕੇ ਕਿਹੜੇ ਕਿਹੜੇ ਖੁਰਾਕੀ ਤੱਤਾਂ ਨਾਲ ਇਹਦਾ ਜ਼ਿਆਦਾ ਫਰੂਟ ਸੈੱਟ ਹੁੰਦਾ, ਕਿਵੇਂ ਇਹਦਾ ਫਰੂਟ ਆਪਾਂ ਜ਼ਿਆਦਾ ਵਧੀਆ ਤਰੀਕੇ ਨਾਲ ਸੈੱਟ ਕਰ ਸਕਦੇ ਹੋ, ਉਹ ਸਾਰਾ ਇਹਦੇ 'ਤੇ ਹੁਣ ਕੰਮ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਉਹਦਾ ਤੇ ਇਹਦੇ ਸਾਈਜ਼ ਦਾ ਫਰਕ ਪਤਾ ਲੱਗੂ, ਕਿਉਂਕਿ ਇਹਦੇ ਸਾਰੇ ਜਿਹੜੇ ਫਲ ਸੀ ਉਹ ਆਪਾਂ ਪਿਛਲੀ ਵਾਰ ਵੀ ਤੋੜ ਲਏ ਸੀ, ਪਹਿਲਾਂ ਹੀ ਸਮੇਂ ਤੋਂ ਪਹਿਲਾਂ ਹਾਰਵੈਸਟ ਕਰ ਲਏ ਸੀ। ਤਕਰੀਬਨ ਆਪਣੇ ਜੁਲਾਈ ਅਗਸਤ ਦੇ ਵਿੱਚ ਤੋੜ ਲਏ ਸੀ, ਸੈਪਟੰਬਰ ਤੱਕ ਕੋਈ ਫਲ ਨਹੀਂ ਸੀ ਲੈ ਕੇ ਗਏ। ਹੁਣ ਇਹਦਾ ਸੈਪਟੰਬਰ ਦੇ ਵਿੱਚ ਫਲ ਲੈ ਕੇ ਜਾਵਾਂਗੇ, ਪੂਰਾ ਸਾਈਜ਼ ਦੇਖਾਂਗੇ ਵੀ ਕਿੰਨਾ ਬਣਦਾ ਤੇ ਕਿੰਨਾ ਬਣ ਕੇ ਇਹਦੇ 'ਚ ਸੀਡ ਕਿੱਡਾ, ਪਲਪ ਕਿੱਡੀ ਆ, ਉਹ ਸਾਰੀਆਂ ਗੱਲਾਂ ਬਾਤਾਂ ਦੇਖ ਕੇ ਜੀ ਫੇਰ ਆਪਾਂ ਇਹਦੇ 'ਤੇ ਕੰਮ ਕਰਨਾ ਸ਼ੁਰੂ ਕਰਾਂਗੇ ਜੀ ਵੀ ਇਹ ਵੈਰਾਈਟੀ ਕਿਹੜੀ ਆ ਤੇ ਕਿੰਨੀ ਇਹਨੂੰ ਆਪਾਂ ਹਾਰਵੈਸਟ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ ਜੀ। ਜਿਹੜੀ ਦੂਜੀ ਵੈਰਾਈਟੀ ਸੀ ਉਹਦੇ 'ਚ ਤੁਸੀਂ ਦੇਖਿਆ ਸੀ ਕਿ ਲੰਬਾ ਨਾਸ਼ਪਾਤੀ ਵਾਂਗ ਸੀ, ਇਹ ਥੋੜ੍ਹਾ ਗੋਲ ਆ, ਪਰ ਬਣਦਾ ਇਹ ਵੀ ਲੰਬਾ। ਜਦੋਂ ਥੋੜ੍ਹਾ ਜਿਹਾ ਪੱਕਣ ਦੇ ਸਮੇਂ 'ਤੇ ਆਊਗਾ ਜਾਂ ਪੂਰਾ ਸਾਈਜ਼ ਲਊਗਾ ਤਾਂ ਇਹ ਲੰਬਾ ਹੀ ਸਾਈਜ਼ ਬਣਦਾ ਜੀ। ਇਹਦੇ ਕੋਲ ਹੁਣ ਤੀਜਾ ਫਰੂਟ ਆ ਜੀ ਆਪਣੇ ਕੋਲੇ ਇਸ ਦਰਖਤ ਤੋਂ, ਤੇ ਇਹਦੇ 'ਚ ਹੁਣ ਤਾਕਤ ਪੂਰੀ ਕਰਨੀ, ਇਹਨੂੰ ਪਾਣੀ ਦੇਣਾ, ਸਾਰਾ ਸਿਸਟਮ ਸੈੱਟ ਕਰਕੇ ਜੀ। ਹੁਣ ਹਨੇਰੀਆਂ ਜ਼ਿਆਦਾ ਆਉਣ ਕਰਕੇ ਆਪਾਂ ਪਾਣੀ ਨਹੀਂ ਦੇ ਰਹੇ ਜੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਨੂੰ ਪਾਣੀ ਦੇ ਕੇ, ਖੁਰਾਕ ਦੇ ਕੇ, ਥੋੜ੍ਹਾ ਥੋੜ੍ਹਾ ਇਹਨਾਂ ਨੂੰ ਸਪਰੇਅ ਨਾਲ ਵੀ ਖੁਰਾਕ ਦੇਵਾਂਗੇ ਜੀ। ਉਹ ਵੀ ਟਰਾਇਲ ਨੇ ਜੀ ਵੀ ਕਿਹੜੀ ਸਪਰੇਅ ਨਾਲ ਜ਼ਿਆਦਾ ਫਰੂਟ ਟਿਕਦਾ ਜਾਂ ਕਿਵੇਂ ਹੁੰਦਾ, ਸੈੱਟ ਕਰਕੇ ਜੀ ਇਹਨਾਂ ਨੂੰ ਹੁਣ ਇਹਨਾਂ ਦੀ ਕੇਅਰ ਕਰਨੀ ਸ਼ੁਰੂ ਕਰਾਂਗੇ। ਤੇ ਪੰਜਾਬ ਦੇ ਵਿੱਚ ਜਿਹਨੇ ਵੀ ਬਾਗ ਲਵਾਉਣੇ ਨੇ ਆਪਾਂ ਉਹਨਾਂ ਲਈ ਤਿਆਰ ਹਾਂ ਜੀ। ਤੇ ਬੂਟੇ ਇਸ ਵਾਰ ਪਿੰਕਰਟਨ ਰੀਡ ਟਿੰਗਰ ਦੇ ਆਪਣੇ ਕੋਲੇ ਆ ਜਾਣਗੇ, ਉਹਨਾਂ ਦੇ ਫਰੂਟ ਤੇ ਵੀ ਆਪਾਂ ਵੀਡੀਓ ਬਣਾਵਾਂਗੇ ਜੀ ਆਉਣ ਵਾਲੇ ਸਮੇਂ ਦੇ ਵਿੱਚ, ਤੇ ਉਹ ਕਿਹੋ ਜਿਹਾ ਫਰੂਟ ਹੁੰਦਾ, ਕਦੋਂ ਸੈੱਟ ਹੁੰਦਾ, ਉਹ ਵੀ ਸਾਰਾ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਧੰਨਵਾਦ।